ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੁਣ ਹੋ ਗਿਆ ਟਾਈਮ ਤਿੰਨ ਵੱਜ ਗਏ ਤੇ ਆਪਾਂ ਦੋ ਵਜੇ ਸੰਨੀ ਤੇ ਕਰਕੇ ਪਸ਼ੂ ਬੰਨ੍ਹ ਤੇ ਸੀ ਤੇ ਖਾਈ ਜਾਂਦੀਆਂ ਨੇ। ਬਸ ਇਹ ਤੋਂ ਬਾਅਦ ਪਿਆ ਦਾਂਗੇ ਇਹਨਾਂ ਨੂੰ ਪਾਣੀ। ਤੇ ਦੇਖੋ ਸਾਰੇ ਪਸ਼ੂ ਖਾਈ ਜਾਂਦੇ ਨੇ। ਤੇ ਆਹ ਦੇਖੋ ਆਪਾਂ ਲੱਸੀ ਦੇ ਵਿੱਚ ਇਹਨਾਂ ਨੂੰ ਦਾਣਾ ਜਿਹਾ ਘੋਲ ਕੇ ਐ ਪਾਤਾ, ਜਿਹੜੇ ਚੱਟੀ ਜਾਂਦੇ ਨੇ, ਆਪੇ ਖਾ ਲੈਂਦੇ ਨੇ। ਫਿਰ ਇਹਨਾਂ ਨੂੰ ਆਦਤ ਬਣੂਗੀ ਛੋਟੇ ਕਟਰੂਆਂ ਨੂੰ ਵੀ ਖਾਣ ਦੀ। ਆਹ ਦੇਖੋ, ਇਹ ਚੱਟ ਲੈਣਗੇ। ਤੇ ਗਾਈ ਆਪਣੀ ਉਰੇ ਬੰਨੀ ਹੋਈ ਹੈ। ਖੜ ਜਾ ਪੁੱਤ, ਖੜ ਜਾ। ਤੇ ਬਸ ਆਪਾਂ ਗੋਹਾ ਵੀ ਤਕਰੀਬਨ ਬਸ ਇੱਕੋ ਹੀ ਰੇੜੀ ਹੋਣੀ ਆ ਅੱਜ ਤਾਂ, ਹਨਾ, ਇੱਕ ਥੋੜਾ ਹੀ ਆ। ਪਹਿਲਾਂ ਬੱਚੀ ਦੇ ਹੇਠ ਇਹਨੂੰ ਵੀ ਆਪਾਂ ਲੱਸੀ ਪਿਆਤੀ ਬੱਚੀ ਨੂੰ ਆਪਣੀ ਨੂੰ, ਇਹ ਵੀ ਪੀ ਲੈਂਦੀ। ਇਹ ਪੀਂਦੀ ਹੈ, ਪਹਿਲਾਂ ਨਹੀਂ ਪੀਂਦੀ ਹੈਗੀ ਸੀਗੀ। ਪਹਿਲਾਂ ਤਾਂ ਇਹਨੂੰ ਆਏਂ ਸੀ ਵੀ ਇਹ ਦੁੱਧ ਹੈ ਕਿ ਕੀ ਆ, ਖੱਟੀ ਜਿਹੀ ਆ। ਅੱਜ ਇਹਨੇ ਵਧੀਆ ਪੀ ਲਈ ਉਹਦੇ ਨਾਲ, ਚੁੰਗਣੀ ਨਾਲ, ਨਿੱਪਲ ਨਾਲ ਵਧੀਆ ਪੀ ਲਈ ਇਹਨੇ ਲੱਸੀ, ਰੱਜ ਲਈ ਹੁਣ ਇਹ। ਆਹ ਦੇਖੋ ਹੁਣ ਤਾਂ ਨਹੀਂ, ਪਹਿਲਾਂ ਤਾਂ ਬੈਠ ਗਈ ਸੀਗੀ। ਦੁਪਹਿਰੇ ਜੇ ਪਿਆ ਦੇ ਜੀ, ਜਦੋਂ ਵੀ ਪਸ਼ੂ ਕਟਰੂ ਨੂੰ ਲੱਸੀ ਪਿਲਾਉਣੀ ਆ, ਆਪਾਂ ਸਾਰਿਆਂ ਨੂੰ ਇਹੋ ਜਿਹੇ ਵੇਲੇ ਪਿਆਉਣੇ ਹੁੰਦੇ ਆ। ਇਹਨੂੰ ਵੀ ਪਿਲਾਤੀ, ਕੱਟੀ ਨੂੰ, ਸਾਰਿਆਂ ਨੂੰ ਪਿਆਤੀ। ਬਸ ਉਹ ਜਿਹੜੀ ਉਹ ਕੱਟਾ ਹੈਗਾ ਉਹਨੂੰ ਘੋਲ ਕੇ ਦਾਣਾ ਜਾਂ ਤੇ ਉਹ ਕੱਟੀ ਦੋਨੇ ਖਾ ਲੈਣਗੇ ਇਕੱਠੇ। ਇੱਥੇ ਫਿਰ ਵੱਡੇ ਨੇ ਪਸ਼ੂ, ਇਹਨਾਂ ਨੂੰ ਵੀ ਊਂ ਪਿਆਤੀ ਆਪਾਂ। ਹੌਲੀ ਹੌਲੀ ਆਦਤ ਇੱਕ ਦੋ ਦਿਨਾਂ 'ਚ ਵਧੀਆ ਬਣ ਜੂਗੀ। ਤੇ ਇੱਕ ਤਾਂ ਮੱਖੀਆਂ ਨੇ ਨਾ ਇੰਨਾ ਤੰਗ ਕੀਤਾ, ਪਤਾ ਨਹੀਂ ਠੰਡ ਕਰਕੇ ਉਹੀ ਬੌਂਦਲੀਆਂ ਫਿਰਦੀਆਂ ਨੇ, ਉੱਤੇ ਹੀ ਡਿੱਗੀ ਜਾਂਦੀਆਂ ਨੇ। ਇੰਨੀਆਂ ਮੱਖੀਆਂ ਨੇ ਹਨਾ, ਬਹੁਤ ਜ਼ਿਆਦਾ। ਐਵੇਂ ਨਾ ਬਾਹਾਂ ਤੇ ਮੂੰਹ ਤੇ ਐ ਬਹਿ ਜਾਂਦੀਆਂ ਨੇ ਜੇ ਮਾੜਾ ਜਿਹਾ ਉਹ ਹੁੰਨੇ ਆਗੇ। ਬਹੁਤ ਉਹੀ ਬੌਂਦਲੀਆਂ ਫਿਰਦੀਆਂ ਨੇ ਠੰਡ ਕਰਕੇ ਹੀ। ਠੀਕ, ਠੰਡ ਹੋ ਗਈ ਵੈਸੇ ਹੁਣ। ਕੋ ਆਪਾਂ ਹਵਾ ਚੱਲਦੀ ਆ, ਆਪਣੀ ਹਵਾ ਬਹੁਤ ਲੱਗਦੀ ਹੈ ਇੱਥੇ, ਕਿਉਂ ਆਪਣਾ ਘਰ ਨਿਰਾਲਾ ਹੈਗਾ। ਜਿੱਦਾਂ ਪਿੰਡ 'ਚ ਐ ਹੋਏ ਚਾਰ ਚੁਫੇਰੇ ਉੱਚੀਆਂ ਕੰਧਾਂ ਹੁੰਦੀਆਂ ਨੇ, ਓਟ ਹੁੰਦੀ ਆ, ਉੱਥੇ ਹਵਾ ਨਹੀਂ ਲੱਗਦੀ ਹੈਗੀ, ਉੱਥੇ ਗਰਮੀਆਂ 'ਚ ਵੀ ਔਖਾ ਹੋ ਜਾਂਦਾ ਹੈਗਾ। ਆਪਣੇ ਗਰਮੀਆਂ 'ਚ ਵੀ ਪਸ਼ੂਆਂ ਨੂੰ ਸੁੱਖ ਹੈ ਤੇ ਠੰਡ 'ਚ ਚਲੋ ਐਂ ਤਾਂ ਫਿਰ ਹੁਣ ਥੋੜਾ ਮੋਟਾ ਤਾਂ ਉਹ ਕਰਨਾ ਹੀ ਪੈਂਦਾ। ਹਵਾ ਲੱਗਦੀ ਹੈ ਇੱਥੇ ਬਹੁਤ ਜ਼ਿਆਦਾ। ਆਪਣੇ ਥੋੜੀ ਠੰਡ ਵੀ ਹੈਗੀ, ਜ਼ਿਆਦਾ ਹੈਗੀ, ਕਿਉਂ ਆਪਣੇ ਨਹਿਰ ਕੱਚੀ ਹੈ ਵਿੱਚੋਂ ਤੇ ਦਰਖਤ ਜ਼ਿਆਦਾ ਨਹੀਂ, ਠੰਡ ਹੋ ਜਾਂਦੀ ਇੱਥੇ ਵੱਧ। ਬਾਕੀ ਦੇਖੋ ਐਂ ਖੜੀ ਐ ਵੀ ਤੂੰ ਖਾ ਲਾ ਲਸ। ਬਿਨ ਝੱਟ ਨੂੰ ਉਹ ਦੇ ਕੇ ਦੇਵਾਂਗੇ ਹਨਾ ਦਵਾਈ ਜੀ ਕਟਰੂਆਂ ਨੂੰ। ਹੁਣ ਲੱਸੀ ਪੀਤੀ ਹੋਈ ਆ, ਠਹਿਰ ਕੇ ਦਸ ਕੁ ਮਿੰਟ ਠਹਿਰ ਜਾਂਗੇ ਆਪਾਂ। ਬੜਾ ਕਾਫ ਉਹ ਪਿਆ ਜੀ, ਇਹ ਵੀ ਆਪਾਂ ਸਿਰਿੰਜ ਵਿੱਚ ਭਰ ਲੈਂਦੇ ਆ ਤੇ ਉਹਦੇ ਨਾਲ ਇੱਕ ਕਟਰੂ ਨੂੰ ਵੀ ਵੀਹ ਐਮ ਐਲ ਇਹਦੇ ਵਿੱਚ ਦੇ ਦੇਣੇ। ਇੱਕ ਸਿਰਿੰਜ ਭਰ ਕੇ ਮੂੰਹ 'ਚ ਪਾ ਦੇਣੇ। ਟੁੱਟ ਗਈ ਇਹ ਤਾਂ, ਟੁੱਟੀ ਪਿਆ, ਹੋਰ ਲੱਭ ਲੈਣੇ, ਹੋਰ ਪਈਆਂ ਹੋਣਗੀਆਂ ਸਿਰਿੰਜਾਂ ਦਾ। ਤੇ ਆਹ ਸੀ ਆਪਾਂ ਆਹ ਵਾਲਾ ਦਿੰਦੇ ਹੁੰਦੇ ਆ ਬੜਾ ਕਾਫ, ਆਪਾਂ ਇਕੱਠੇ ਹੀ ਲਿਆਂਦਾ ਵੀ ਜੇ ਆਪਣੇ ਫਿਰ ਹੁਣ ਇੱਕ ਅੱਧੇ ਕਟਰੂ ਨੂੰ ਤਾਂ ਇੱਕ ਇੱਕ ਲੀਟਰ ਲਿਆਉਂਦਾ ਅਗਲਾ। ਬੜਾ ਕਾਫ ਦੇਖਦੇ ਆ ਇਹਦਾ ਰਿਜ਼ਲਟ ਕਿਵੇਂ ਆਉਂਦਾ ਹੈਗਾ। ਆਪਾਂ ਸਾਰਿਆਂ ਨੂੰ ਹੀ ਦਿੰਦੇ ਹੁੰਦੇ ਆ, ਇੱਕ ਟਾਈਮ ਦਿੰਦੇ ਆ ਹਲੇ ਆਪਾਂ, ਦੋ ਟਾਈਮ ਨਹੀਂ ਦਿੰਦੇ। ਆਪਾਂ ਇਹਦੇ ਵਿੱਚ ਕੱਢ ਕੇ ਰੱਖ ਲਿਆ, ਫਿਰ ਇਹਦੇ ਵਿੱਚੋਂ ਭਰੀ ਨਹੀਂ ਆਂਦੀ ਸਿਰਿੰਜ, ਇਹਦੇ ਵਿੱਚੋਂ ਐਂ ਭਰ ਲੈਂਦੇ ਆ। ਇਹਦੇ ਵਿੱਚੋਂ ਉਂਗਲੀ ਕੱਢ ਕੇ ਇਹ 'ਚ ਭਰ ਕੇ ਤੇ ਕਟਰੂਆਂ ਨੂੰ ਪਿਆ ਦਿੰਦੇ ਆਪਾਂ। ਇੱਕ ਤਾਂ ਮੱਖੀਆਂ ਨੇ ਬਹੁਤ ਇੰਨੀਆਂ ਜ਼ਿਆਦਾ ਨੇ, ਦੇਖੋ ਆਹ ਬੱਠਲ ਨਾ ਸੁੱਕੇ ਪਏ ਨੇ ਹਲੇ ਆਪਣੇ, ਐਂ ਰੱਖੇ ਪਏ ਨੇ, ਧੋਣ ਵਾਲੇ ਸੀਗੇ। ਦੇਖੋ ਮੱਖੀ ਖਾਨਾ ਇੰਨਾ ਜ਼ਿਆਦਾ। ਆਏ ਮੇਰੇ ਵੱਲ ਦੇਖੀ ਜਾਂਦੀ ਹੈ। ਇਹਨੂੰ ਦਿੰਨੇ ਆ ਦੋ ਕੁ ਮਿੰਟ, ਹੁਣ ਲੱਸੀ ਦਿੱਤੀ ਹੈ, ਬਸ ਪਿਆਉਣੇ ਆ ਇਹਨਾਂ ਨੂੰ ਆਪਾਂ। ਇਧਰੋਂ ਭਰਤਾ ਗੋਹਾ ਤੇ ਇਹਨਾਂ ਨੂੰ ਦੇ ਹੀ ਦੇ ਮੈਂ ਹੁਣ ਬਹਾ ਹੈ। ਉਹ ਇੱਕ ਸਿਰਿੰਜ ਟੁੱਟੀ ਪਈ, ਦੂਜੀ ਚ ਦੇ ਦੋ। ਹੋ ਪਈ ਆ ਹੈ, ਆ ਪਈ ਆ, ਇਹਦੇ ਨਾਲ ਦੇ ਦੇ। ਇੱਕ ਆ ਪਈ ਹੈਗੀ ਟੋਕੇ ਵਾਲੀ ਮਸ਼ੀਨ ਤੇ, ਇਹਨੂੰ ਮਾੜੀ ਧੋ ਲੈਣੇ ਆਪਾਂ, ਇਹਦੇ ਨਾਲ ਧੋ ਕੇ ਦੇ ਦੇਣੇ ਜੀ। ਆ ਪਈ ਆ ਇੱਕ, ਇਹ ਵੀ ਵੀਹ ਐਮ ਐਲ ਦੀ ਹੋਈ ਆ। ਹਾਂ ਸੀ ਵੀਹ ਐਮ ਐਲ ਦੀ, ਇਹਨੂੰ ਧੋ ਕੇ ਇਹ ਨਾਲ ਦੇ ਦਾਂਗੀ। ਲੈ ਫੜਿਆ ਬਾਗੇ ਲਾ ਆ।